Shambhu border ਤੇ ਅਸੀਂ ਇਸ ਵੇਲੇ, ਜਿੱਥੇ ਕਿ ਟਰੈਕਟਰਾਂ ਦੇ ਨਾਲ ਟੋਚਨ ਪਾ ਕੇ ਬੈਰੀਕੇਡ ਪੁੱਟੇ ਜਾ ਰਹੇ ਆ ਕਿਸਾਨਾਂ ਦੇ ਵੱਲੋਂ, ਔਰ ਉੱਥੇ ਹੀ ਕਿਸਾਨ ਕਹਿੰਦੇ ਕਿ ਸਾਨੂੰ ਕਿਉਂ ਰੋਕਿਆ ਜਾ ਰਿਹਾ, ਅਸੀਂ ਲੋਕਤੰਤਰ ਦੇ ਹਿਸਾਬ ਦੇ ਨਾਲ ਪ੍ਰਦਰਸ਼ਨ ਕਰਨ ਦੇ ਲਈ ਜਾਣਾ ਹੈ, ਅਸੀਂ ਆਪਣਾ ਸ਼ਾਂਤੀਪੂਰਨ ਤਰੀਕੇ ਨਾਲ protest ਕਰਨਾ। ਪਰ ਉਧਰ ਦੇਖੋ, ਸਾਹਮਣੇ ਤੁਸੀਂ ਦੇਖੋਗੇ ਜਿੱਧਰ ਓਬੀ ਵੈਨਸ ਖੜੀਆਂ ਨੇ, ਉਸ ਪਾਸੇ ਹਾਲਾਤ ਕੀ ਹੈ। ਤਾਂ haryana ਪੁਲਿਸ ਦੇ ਵੱਲੋਂ ਜ਼ਬਰਦਸਤ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ, ਔਰ ਉਧਰ ਜਿਹੜੇ ਕਿਸਾਨ ਖੇਤਾਂ ਦੇ ਵਿੱਚ ਵੀ ਹੈ, ਉਹਨਾਂ ਤੱਕ ਵੀ ਗੋਲੇ ਦਾਗੇ ਜਾ ਰਹੇ ਆ, ਦੇਖ ਸਕਦੇ ਹੋ ਤੁਸੀਂ। ਤਾਂ ਅਸੀਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਇਸੇ ਤਰੀਕੇ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਧਮਾਕੇ ਦੀਆਂ ਆਵਾਜ਼ਾਂ ਦੂਰ ਦੂਰ ਤੱਕ ਗੂੰਜਦੀਆਂ ਰਹੀਆਂ ਨੇ। ਹੁਣ ਵੀ ਲਗਾਤਾਰ ਧਮਾਕੇ ਕੀਤੇ ਜਾ ਰਹੇ ਨੇ, ਲਗਾਤਾਰ ਆਵਾਜ਼ ਆ ਰਹੀ ਹੈ, ਕਿਉਂਕਿ ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ, ਅਗਲੇ ਬੰਨੇ ਜਿਹੜੇ ਕਿਸਾਨ ਬੈਠੇ ਆ, ਇਹ ਇਹ ਕਿਸਾਨ ਨੇ ਜਿਨ੍ਹਾਂ ਨੇ ਬੈਰੀਕੇਡ ਪੁੱਟੇ ਆ। ਇਧਰਲੇ ਬੰਨੇ ਜਿਹੜੇ ਅਗਲੇ ਬੰਨੇ ਟਰੈਕਟਰ ਖੜੇ ਆ, ਜਿੱਧਰਲੇ ਬੰਨੇ ਇਕੱਠ ਹੋ ਰਿਹਾ, ਬੈਰੀਕੇਡ ਪੁੱਟੇ ਆ ਜਿਨ੍ਹਾਂ ਨੌਜਵਾਨਾਂ ਨੇ, ਉਹ ਅਗਲੇ ਬੰਨੇ ਖੜੇ ਆ। ਔਰ ਇਧਰਲੇ ਬੰਨੇ ਲਗਾਤਾਰ ਇਸੇ ਤਰੀਕੇ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੰਝੂ ਗੈਸ ਦੇ ਗੋਲੇ, ਆ ਦੇਖੋ ਵਾਰ-ਵਾਰ ਧਮਾਕੇ ਜਿਹੜੇ ਕੀਤੇ ਜਾ ਰਹੇ ਨੇ, ਜਿੱਧਰੋਂ ਧੂਆਂ ਉੱਠ ਰਿਹਾ ਸਾਹਮਣੇ, ਜਿੱਧਰ ਤੁਸੀਂ ਦੇਖ ਵੀ ਰਹੇ ਹੋ ਤਸਵੀਰ, ਤਾਂ ਇਸ ਬੰਨਿਓ ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਇਧਰਲੇ ਬੰਨੇ ਵੀ, ਜਿੱਧਰਲੇ ਬੰਨੇ ਖੇਤ ਨੇ, ਖੇਤਾਂ ਵਾਲੇ ਪਾਸੇ ਦੀ ਤਸਵੀਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇੱਧਰ ਵੀ ਧੂਆਂ ਤੁਹਾਨੂੰ ਜਿੱਥੇ ਨਜ਼ਰ ਆ ਰਿਹਾ, ਇੱਧਰ ਵੀ ਕਿਸਾਨ ਪਹੁੰਚੇ ਸੀ ਔਰ ਉਧਰੋਂ ਲਗਾਤਾਰ ਹੰਝੂ ਗੈਸ ਦੇ ਗੋਲੇ ਵਾਰ-ਵਾਰ ਸੁੱਟੇ ਜਾ ਰਹੇ ਆ। ਜਿੱਧਰਲੇ ਬੰਨੇ ਖੇਤਾਂ 'ਚ ਕਿਸਾਨ ਆ, ਉਹਨਾਂ ਨੂੰ ਵੀ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਹਰ ਤਰ੍ਹਾਂ ਦਾ ਹਥਕੰਡਾ ਵਰਤਿਆ ਜਾ ਰਿਹਾ haryana ਸਰਕਾਰ ਦੇ ਵੱਲੋਂ, haryana ਪ੍ਰਸ਼ਾਸਨ ਦੇ ਵੱਲੋਂ ਕਿ ਕਿਸਾਨਾਂ ਨੂੰ ਇੱਥੋਂ ਖਦੇੜਿਆ ਜਾ ਸਕੇ, ਕਿਸਾਨਾਂ ਨੂੰ ਇੱਥੋਂ ਵਾਪਸ ਤੋਰਿਆ ਜਾ ਸਕਿਆ। ਦੇਖੋ ਫਿਰ ਲਗਾਤਾਰ ਧਮਾਕਿਆਂ ਦੀ ਆਵਾਜ਼ ਆ ਰਹੀ ਹੈ ਔਰ ਇੱਧਰਲੇ ਬੰਨੇ ਜ਼ਿਆਦਾ ਧੂੰਆਂ ਹੁੰਦਾ ਹੋਇਆ ਜਿੱਧਰ ਨਜ਼ਰ ਆ ਰਿਹਾ। ਇਸ ਪਾਸੇ ਦੇਖੋਗੇ ਤੁਸੀਂ ਮੂਵਮੈਂਟ ਜਿਹੜੀ ਹੈ, ਆ ਦੇਖੋ ਜਿੱਧਰੋਂ ਵਾਰ-ਵਾਰ ਧੂੰਆਂ ਉੱਠਦਾ ਹੋਇਆ ਨਜ਼ਰ ਆ ਰਿਹਾ। ਪਰ ਕਿਸਾਨ ਵੀ ਮੰਨਣ ਵਾਲੇ ਨਹੀਂ, ਕਹਿੰਦੇ ਕਿ ਸਾਡਾ ਦੇਸ਼ ਹੈ, ਅਸੀਂ ਜੇ ਅਸੀਂ ਆਪਣੇ ਦੇਸ਼ ਦੀ ਰਾਜਧਾਨੀ 'ਚ ਨਹੀਂ ਜਾ ਸਕਦੇ ਤਾਂ ਫਿਰ ਕੀ ਕਰਾਂਗੇ ਅਸੀਂ। ਤਾਂ ਉਧਰ ਇੱਕ ਹੋਰ ਗੋਲਾ ਸੁੱਟਿਆ, ਜ਼ੂਮ ਕਰਕੇ ਤਸਵੀਰ ਦਿਖਾਉਂਦੇ ਆ। ਸਾਹਮਣੇ ਦੇਖੋ ਜਿੱਧਰੋਂ ਧੂੰਆਂ ਉੱਠਦਾ, ਪਰ ਕਿਸਾਨਾਂ ਨੇ ਵੀ ਕਾਢ ਕੱਢ ਲਈ ਹੈ। ਇਸ ਵਾਰ ਬੋਰੀਆਂ ਸੁੱਟ ਦਿੱਤੀਆਂ ਜਾਂਦੀਆਂ, ਗਿੱਲੀਆਂ ਕਰਕੇ ਪਾਣੀ ਨਾਲ ਬੋਰੀਆਂ ਉੱਪਰ ਸੁੱਟ ਦਿੱਤੀਆਂ ਜਾਂਦੀਆਂ ਹੰਝੂ ਗੈਸ ਦੇ ਗੋਲੇ ਦੇ, ਜਿਹਦਾ ਜ਼ਿਆਦਾ ਅਸਰ ਹੁੰਦਾ ਨਹੀਂ, ਫਿਰ ਧੂੰਆਂ ਉੱਥੇ ਇੱਕ ਜੇ ਸਿਮਟ ਕੇ ਰਹਿ ਜਾਂਦਾ ਔਰ ਉਸ ਗੋਲੇ ਦਾ ਜਿਹੜਾ ਅਸਰ ਹੁੰਦਾ ਉਹ ਖਤਮ ਹੋ ਜਾਂਦਾ। ਤਾਂ ਇਕੱਠ ਵੱਡਾ ਹੋਇਆ ਹੋਇਆ, ਪੰਜਾਬ ਤੇ ਹਰਿਆਣੇ ਦੇ ਕਿਸਾਨ ਦੂਰੋਂ ਦੂਰੋਂ ਪਹੁੰਚੇ ਹੋਏ ਆ, ਵੱਖ-ਵੱਖ ਸ਼ਹਿਰਾਂ ਚੋਂ, ਵੱਖ-ਵੱਖ ਪਿੰਡਾਂ ਚੋਂ ਕਿਸਾਨ ਇਕੱਠੇ ਹੋ ਕੇ ਪਹੁੰਚੇ ਹੋਏ ਆ। ਪਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸੇ ਤਰੀਕੇ ਦੇ ਨਾਲ ਹੀ ਮਾਹੌਲ ਬਣਿਆ ਰਿਹਾ, ਇਹੀ ਅਸਰ ਇਸੇ ਤਰੀਕੇ ਨਾਲ ਦੇਖਣ ਨੂੰ ਮਿਲਿਆ। ਕਾਫੀ ਸਾਰੇ ਕਿਸਾਨਾਂ ਦੇ ਸੱਟਾਂ ਲੱਗੀਆਂ ਨੇ, ਬਹੁਤ ਸਾਰੇ ਕਿਸਾਨ ਵਿਚਾਰੇ ਜਿਹੜੇ ਇਸ ਪ੍ਰਦਰਸ਼ਨ ਦੇ ਵਿੱਚ ਆਏ ਹੋਏ ਸੀ, ਉਹਨਾਂ ਦੇ ਰਬੜ ਦੀਆਂ ਗੋਲੀਆਂ, ਰਬੜ ਦੇ ਬੁਲਟਸ ਲੱਗੇ ਔਰ ਕਈ ਪੱਤਰਕਾਰਾਂ ਦੇ ਵੀ ਰਬੜ ਦੇ ਬੁਲਟ ਲੱਗੇ ਆ। ਇਸ ਤਰ੍ਹਾਂ ਦੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਜਰਨਲਿਸਟ ਨੇ ਜੋ ਜਿਨ੍ਹਾਂ ਨੂੰ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ। ਤਾਂ ਲਗਾਤਾਰ shambhu border ਤੋਂ ਅਪਡੇਟ ਕਰ ਰਹੇ ਹਾਂ pro punjab tv ਤੇ ਤੁਹਾਨੂੰ। ਤਾਂ ਇਧਰਲੇ ਬੰਨੇ ਵੀ ਦੇਖੋਗੇ ਦੂਰ ਤੱਕ ਖੇਤਾਂ ਦੇ ਵਿੱਚ ਕਿਸਾਨ ਹੀ ਕਿਸਾਨ ਨਜ਼ਰ ਆਉਣਗੇ ਤੁਹਾਨੂੰ, ਕਿਉਂਕਿ ਕਿਸਾਨ ਸੋਚ ਰਿਹਾ ਕਿ ਅਸੀਂ ਤਾਂ delhi ਜਾਣਾ, ਸਾਨੂੰ ਰਾਹ ਚਾਹੀਦਾ। ਇੱਧਰ ਦੇਖੋ ਇੱਕ ਹੋਰ ਗੋਲਾ ਦਾਗ ਦਿੱਤਾ ਸਾਹਮਣੇ ਵਾਲੇ ਬੰਨੇ, ਟਰੈਕਟਰਾਂ ਵਾਲੇ ਬੰਨੇ ਗੋਲੇ ਦਾਗੇ ਜਾ ਰਹੇ ਆ। ਹੁਣ ਟਰੈਕਟਰਾਂ ਦੇ ਉੱਪਰ ਗੋਲੇ ਸੁੱਟੇ ਜਾ ਰਹੇ ਆ haryana ਪੁਲਿਸ ਦੇ ਵੱਲੋਂ। ਤਾਂ ਸਵੇਰ ਤੋਂ ਹੀ ਇਹ ਪ੍ਰਕਿਰਿਆ ਦੇਖੋ, ਧਮਾਕਾ ਹੋਇਆ ਜ਼ਬਰਦਸਤ ਇੱਧਰ ਸਾਹਮਣੇ ਔਰ ਇਹ ਧਮਾਕਾ ਹੋਇਆ ਜਿਹੜਾ ਹੰਝੂ ਗੈਸ ਦਾ ਗੋਲਾ ਇਧਰਲੇ ਬੰਨੇ ਦਾਗਿਆ ਗਿਆ, ਟਰੈਕਟਰਾਂ ਦੇ ਉੱਪਰ ਗੋਲੇ ਸੁੱਟੇ ਜਾ ਰਹੇ ਆ। ਆ ਦੇਖੋ, ਹੋਰ ਬਲਾਸਟ ਹੋਇਆ, ਇੱਕ ਇੱਕ ਹੋਰ ਬਲਾਸਟ ਹੋਇਆ ਔਰ ਬਹੁਤ ਸਾਰੇ ਨੌਜਵਾਨਾਂ ਦੇ ਸੱਟਾਂ ਵੱਜੀਆਂ। ਤਾਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ, ਗੋਲੀਆਂ ਚਲਾਈਆਂ ਜਾ ਰਹੀਆਂ। ਦੇਖੋ ਲਗਾਤਾਰ ਜਿੱਥੇ ਤੁਹਾਨੂੰ ਨਜ਼ਰ ਆਇਆ ਹੋਊਗਾ, ਇੰਜ ਲੱਗਦਾ ਜਿਵੇਂ ਬਿਜਲੀ ਚਮਕੀ ਹੁੰਦੀ ਹੈ। ਤਾਂ ਲਗਾਤਾਰ ਉਹ ਦੇਖੋ, ਲਗਾਤਾਰ ਮਸ਼ੀਨਸ ਦੇ ਨਾਲ ਗੋਲੇ ਦਾਗੇ ਜਾ ਰਹੇ ਆ ਲਗਾਤਾਰ। ਜੋ ਬਹੁਤ ਸਾਰੇ ਲੋਕਾਂ ਦੇ ਸੱਟਾਂ ਵੀ ਲੱਗੀਆਂ ਨੇ, ਕਈ ਨਿਹੰਗ ਸਿੰਘ ਆ, ਉਹਨਾਂ ਦੇ ਵੀ ਸੱਟਾਂ ਲੱਗੀਆਂ, ਹੋਰ ਬਹੁਤ ਸਾਰੇ ਵਿਚਾਰੇ ਨੌਜਵਾਨ, ਬਜ਼ੁਰਗ ਆ ਜਿਨ੍ਹਾਂ ਦੇ ਸੱਟਾਂ ਵੱਜੀਆਂ ਇਸ protest ਦੇ ਵਿੱਚ। ਤਾਂ ਗੋਲੇ ਦਾਗੇ ਜਾ ਰਹੇ ਆ, ਉਧਰੋਂ ਫਾਇਰ। ਆ ਦੇਖੋ, ਇੱਧਰ ਗੋਲਾ ਡਿੱਗਿਆ ਇੱਕ, ਇੱਥੇ ਡਿੱਗਿਆ ਥੱਲੇ, ਬਲਾਸਟ ਹੋਊਗਾ ਜਿੱਧਰ ਟਰੈਕਟਰ ਆ। ਤਾਂ ਉਧਰੋਂ ਗੋਲੇ ਦਾਗ ਦਾਗ ਕੇ ਮਸ਼ੀਨਾਂ ਰਾਹੀਂ, ਸਾਹਮਣੇ ਉਹ ਮਸ਼ੀਨ ਖੜੀ ਆ, ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਪਰਲੇ ਬੰਨੇ ਬਟਨ ਬਿਲਕੁਲ ਸਿੱਧਾ ਇੱਧਰ ਦਿਖਾਓ, ਉਹ ਵੀ ਵੈਨਸ ਦੇ ਪਰਲੇ ਬੰਨੇ ਉਧਰ ਮਸ਼ੀਨਾਂ ਖੜੀਆਂ ਨੇ। ਸਿੱਧਾ ਓਬੀ ਵੈਨਸ ਦੇ ਇਧਰੋਂ ਆ ਜਿਹੜੀਆਂ ਮਸ਼ੀਨਾਂ ਖੜੀਆਂ ਨੇ, ਆ ਮਸ਼ੀਨ ਜਿਹੜੀ ਖੜੀ ਆ, ਇਹਦੇ ਵਿੱਚ ਲੋਡ ਕੀਤੇ ਜਾ ਰਹੇ ਆ ਔਰ ਇਹਦੇ ਵਿੱਚੋਂ ਗੋਲੇ ਦਾਗੇ ਜਾਣੇ ਆ। ਦੇਖੋ, ਇੱਥੋਂ ਜਿਹੜਾ ਨਜ਼ਰ ਆਇਆ ਇੱਕ ਸਪੀਕਰ ਦੇ ਨਜ਼ਦੀਕ ਤੁਹਾਨੂੰ, ਔਰ ਆ ਦੇਖੋ, ਆ ਗੋਲੇ ਜਿਹੜੇ ਦਾਗੇ ਜਾ ਰਹੇ ਆ, ਇਹ ਆ ਕੇ ਕਿਸਾਨਾਂ ਵਾਲੇ ਬੰਨੇ ਡਿੱਗਦੇ ਆ ਲਗਾਤਾਰ। ਇਧਰੋਂ ਆ ਮਸ਼ੀਨ ਜਿਹੜੀ ਆ, ਇਹ ਗੋਲੇ ਦਾਗ ਰਹੀ ਆ। ਆ ਜਿਹੜੀ ਮਸ਼ੀਨ ਆ, ਇਹ ਗੋਲੇ ਦਾਗ ਰਹੀ ਆ। ਇਧਰੋਂ ਜਿੱਧਰੋਂ ਧੂੰਆਂ ਉੱਠਣ ਦਾ ਤੁਹਾਨੂੰ ਪਰਲੇ ਬੰਨੇ ਨਜ਼ਰ ਆ ਰਿਹਾ ਹੋਊਗਾ ਔਰ ਨਾਲ ਹੀ ਉਧਰੋਂ ਥੋੜਾ ਜਿਹਾ ਕਰੰਟ ਜਿਹਾ ਉੱਠਦਾ ਹੋਇਆ ਨਜ਼ਰ ਆਉਂਦਾ, ਉਹ ਉੱਥੇ ਗੋਲਾ ਦਾਗਿਆ ਜਾਂਦਾ, ਉਧਰੋਂ ਗੋਲਾ ਦਾਗਿਆ ਜਾਂਦਾ, ਗੋਲਾ ਛੱਡਿਆ ਜਾਂਦਾ, ਤਾਂ ਉਹ ਜਿਹੜਾ ਦੂਰ ਤੱਕ ਆ ਕੇ ਆਉਂਦਾ। ਤਾਂ ਵਾਈਡ ਰੇਂਜ ਵਾਲੇ, ਦੂਰ ਦੀ ਰੇਂਜ ਵਾਲੇ ਗੋਲੇ ਜਿਹੜੇ ਆ, ਉਹ ਇਸ ਵਾਰ ਲਿਆਂਦੇ ਗਏ ਆ। ਤਾਂ ਇਹ ਦੇਖ ਸਕਦੇ ਹੋ ਤਸਵੀਰ ਤੁਸੀਂ, ਇਹ ਇਧਰਲੇ ਬੰਨੇ ਜਿਹੜੀਆਂ ਮਸ਼ੀਨਾਂ ਵਿਚਾਲੇ ਖੜੀਆਂ ਨੇ, ਇਹਨਾਂ ਤਾਂ ਵਾਈਡ ਰੇਂਜ ਯਾਨੀ ਕਿ ਦੂਰ ਤੱਕ ਮਾਰ ਕਰਨ ਵਾਲੇ ਵਾਲੀਆਂ ਮਸ਼ੀਨਾਂ ਲਿਆਂਦੀਆਂ ਗਈਆਂ, ਜਿਹੜੀਆਂ ਦੂਰ ਤੱਕ ਹੰਝੂ ਗੈਸ ਦੇ ਗੋਲੇ ਸੁੱਟਦੀਆਂ। ਵਾਰ-ਵਾਰ ਧਮਾਕਿਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ। ਤਾਂ ਆਪਣੇ ਹੀ ਦੇਸ਼ ਦੇ ਕਿਸਾਨ ਨੇ, ਆਪਣੇ ਹੀ ਦੇਸ਼ ਦੇ ਜਵਾਨ ਨੇ, ਪਰ ਆਪਸ ਦੇ ਵਿੱਚ ਇਹ ਤਕਰਾਰ ਕਿਉਂ, ਸਵਾਲ ਪੁੱਛਦੀ ਹੈ ਜਨਤਾ। ਪਰ ਉੱਥੇ ਹੀ ਥੋੜੀ ਦੇਰ ਤੱਕ ਦੇਖਿਓ ਤੁਸੀਂ, ਨੈਸ਼ਨਲ ਟੀਵੀ ਚੈਨਲਾਂ ਨੇ ਇਹਨਾਂ ਕਿਸਾਨਾਂ ਨੂੰ ਅੱਤਵਾਦੀ ਐਲਾਨਣਾ ਸ਼ੁਰੂ ਕਰ ਦੇਣਾ। ਥੋੜੀ ਕੁ ਦੇਰ ਦਾ ਇੰਤਜ਼ਾਰ ਆ, ਕਿਉਂਕਿ ਦੇਖ ਸਕਦੇ ਹੋ ਤੁਸੀਂ ਇਹ ਮਾਹੌਲ ਜਿਹੜਾ, ਇਹ ਇਕੱਠ ਜਿਹੜਾ, ਕਿਸਾਨ ਕਹਿੰਦੇ ਕਿ ਅਸੀਂ ਆਪਣੇ ਹੱਕਾਂ ਵਾਸਤੇ ਆਏ ਹਾਂ, ਅਸੀਂ ਆਪਣੀਆਂ ਮੰਗਾਂ ਮਨਾਉਣ ਵਾਸਤੇ ਆਏ ਹਾਂ, ਸਾਡੀਆਂ ਮੰਗਾਂ ਜਾਇਜ਼ ਨੇ, ਸਾਡੀਆਂ ਮੰਗਾਂ ਸਰਕਾਰ ਮੰਨ ਲਵੇ ਤਾਂ ਅਸੀਂ ਉੱਥੇ ਹੀ ਅਸੀਂ ਵਾਪਸ ਘਰ ਨੂੰ ਮੁੜ ਜਾਂਗੇ। ਤਾਂ ਹੁਣ ਇਧਰਲੇ ਬੰਨੇ ਹਲਚਲ ਹੋਈ ਆ, ਇਧਰਲੇ ਬੰਨੇ ਵੀ ਬੈਰੀਕੇਡ ਪੁੱਟਣੇ ਸ਼ੁਰੂ ਹੋਏ ਆ ਸ਼ਾਇਦ ਇਧਰਲੇ ਬੰਨੇ, ਕਿਉਂਕਿ ਉਹ ਦੇਖੋ ਲਗਾਤਾਰ ਗੋਲੇ ਦਾਗੇ ਜਾ ਰਹੇ ਆ, ਲਗਾਤਾਰ ਗੋਲੇ ਦਾਗੇ ਜਾ ਰਹੇ ਆ ਔਰ ਲਗਾਤਾਰ ਉਹ ਗੋਲੇ ਇਧਰਲੇ ਬੰਨੇ ਸੁੱਟੇ ਜਾ ਰਹੇ, ਜਿੱਧਰਲੇ ਬੰਨੇ ਉਹ ਵੀ ਮੂਵਮੈਂਟਸ ਖੜੀਆਂ, ਕਿਉਂਕਿ ਇਧਰਲੇ ਬੰਨੇ ਕਿਸਾਨਾਂ ਨੇ ਮੂਵਮੈਂਟ ਸ਼ੁਰੂ ਕੀਤੀ ਹੈ, ਕਿਸਾਨਾਂ ਨੇ ਹਲਚਲ ਸ਼ੁਰੂ ਕੀਤੀ ਹੈ। ਤਾਂ ਧੰਨ ਨੇ ਇਹ ਨੌਜਵਾਨ ਜਿਹੜੇ ਸਵੇਰ ਤੋਂ ਲੱਗੇ ਹੋਏ ਆ, ਕਿਸੇ ਦੀ ਬਾਂਹ ਉੱਤੇ ਫੱਟ ਵੱਜੇ ਆ, ਕਿਸੇ ਦੇ ਹੱਥ ਤੇ ਸੱਟ ਵੱਜੀ ਆ, ਕਿਸੇ ਦੇ ਢੂਈ ਤੇ ਸੱਟ ਵੱਜੀ ਆ, ਪਰ ਉਸ ਦੇ ਬਾਵਜੂਦ ਵੀ ਇਹਨਾਂ ਨੌਜਵਾਨਾਂ ਦਾ ਹੌਸਲਾ ਵਾਕਈ ਕਮਾਲ ਆ। ਤਾਂ ਹੁਣ ਉਧਰਲੇ ਬੰਨੇ ਟਰੈਕਟਰ ਖੜੇ ਆ, ਉਹ ਟਰੈਕਟਰ ਦਿਖਾ ਦਿੰਨੇ ਤੁਹਾਨੂੰ, ਜਿਹੜੇ ਜੌਨ ਡੀਅਰ ਟਰੈਕਟਰ ਤੇ ਹੋਰ ਟਰੈਕਟਰ ਖੜੇ ਆ। ਔਰ ਉਧਰੋਂ ਉਸ ਦੇ ਨਾਲ ਹੀ ਉਧਰਲੇ ਬੰਨੇ ਗੋਲੇ ਦਾਗੇ ਜਾ ਰਹੇ ਲਗਾਤਾਰ, ਦੁਬਾਰਾ ਫਿਰ ਤੋਂ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਆ, ਕਿਉਂਕਿ ਉਧਰੋਂ ਆ ਦੇਖੋ ਲਗਾਤਾਰ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਅਸੀਂ ਪੂਰਾ ਹਾਲਾਂਕਿ ਕਾਫੀ ਬਹੁਤ ਦੂਰੀ ਤੇ ਅਸੀਂ ਔਰ ਉੱਥੋਂ ਜ਼ੂਮ ਕਰਕੇ ਅਸੀਂ ਤਸਵੀਰ ਦਿਖਾ ਰਹੇ ਹਾਂ। ਜਿਹੜੇ ਕਿਸਾਨ ਖੇਤਾਂ ਵਿੱਚ ਆ ਉਹਨਾਂ ਤੇ ਵੀ ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਔਰ ਉਧਰਲੇ ਬੰਨੇ ਦੀ ਤਸਵੀਰ ਦੇਖੋ ਤੁਸੀਂ, ਕਿਉਂਕਿ ਖੇਤਾਂ ਵਾਲੇ ਬੰਨੇ ਇਧਰਲੇ ਬੰਨੇ ਧੂੰਆਂ ਹੀ ਧੂੰਆਂ ਨਜ਼ਰ ਆਏਗਾ ਤੁਹਾਨੂੰ। ਇਧਰਲੇ ਬੰਨੇ ਜਿੱਥੇ ਧੂੰਆਂ ਇਧਰੋਂ ਕਿਸਾਨ ਜਾ ਰਹੇ ਆ ਤਾਂ ਇਧਰਲੇ ਬੰਨੇ ਹੁਣ ਗੋਲੇ ਸੁੱਟੇ ਜਾ ਰਹੇ ਆ, ਭਜਾ ਕੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਨੂੰ ਭਜਾ ਲਿਆ ਜਾਵੇ। ਤਾਂ ਇਹ ਤਸਵੀਰ ਆ shambhu border ਦੀ। ਇੱਥੋਂ ਪਹਿਲਾ ਬੈਰੀਕੇਡ ਪਿਛਲੀ ਵਾਰ ਖਦੇੜਿਆ ਸੀ ਕਿਸਾਨਾਂ ਨੇ, ਦੋ ਤਿੰਨ ਘੰਟੇ ਲੱਗੇ ਸੀ, ਪਰ ਇਸ ਵਾਰ ਪੂਰਾ ਦਿਨ ਨਿਕਲ ਗਿਆ ਲਗਭਗ ਔਰ ਸ਼ਾਮ ਹੋ ਗਈ ਆ ਔਰ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਕਿ ਰਾਤ ਪਵੇ ਸ਼ਾਇਦ ਔਰ ਉਸ ਤੋਂ ਬਾਅਦ ਫਿਰ ਕਿਸਾਨ ਜਾਣਗੇ ਜਾਂ ਅਗਲਾ ਐਕਸ਼ਨ ਕੀ ਹੋਏਗਾ। ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੋਣਾ ਨਾਲ ਗੱਲ ਹੋਈ, ਸਰਵਣ ਸਿੰਘ ਪੰਧੇਰ ਹੋਣਾ ਨਾਲ ਗੱਲ ਹੋਈ, ਉਹ ਕਹਿੰਦੇ ਕਿ ਸਾਡੀਆਂ ਤਾਂ ਜਾਇਜ਼ ਜਾਇਜ਼ ਮੰਗਾਂ ਨੇ। ਔਰ ਉੱਥੇ ਹੀ ਕੇਂਦਰੀ ਮੰਤਰੀਆਂ ਦਾ ਬਿਆਨ ਆਇਆ, ਉਹ ਕਹਿੰਦੇ ਕਿ ਅਸੀਂ ਤਿਆਰ ਹਾਂ ਗੱਲਬਾਤ ਦੇ ਲਈ, ਪਰ ਦੋ ਵਾਰ ਮੀਟਿੰਗ ਹੋਈ। ਤਾਂ ਉਹ ਪੂਰਾ ਮਾਹੌਲ ਇੱਧਰ ਦਾ ਦਿਖਾਉਣੇ ਤੁਹਾਨੂੰ ਕਿ ਪੂਰਾ ਮਾਹੌਲ ਕੀ ਆ। shambhu border ਦੀ ਤਸਵੀਰ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਔਰ ਜ਼ਬਰਦਸਤ ਧਮਾਕੇ ਹੁੰਦੇ ਹੋਏ ਨਜ਼ਰ ਆ ਰਹੇ ਆ, ਜ਼ਬਰਦਸਤ ਧਮਾਕੇ ਹੁੰਦੇ ਹੋਏ ਨਜ਼ਰ ਆ ਰਹੇ। ਦੇਖੋ ਤੁਸੀਂ ਆ ਜ਼ਬਰਦਸਤ ਧਮਾਕੇ ਔਰ ਇੱਧਰ ਬਨੇ ਹੁਣ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਆ ਫਿਰ ਤੋਂ haryana police ਨੇ। ਉਧਰੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ ਜਿਹੜੇ ਇੱਧਰ ਆ ਕੇ ਡਿੱਗ ਰਹੇ ਆ। ਦੇਖੋ ਇਹ ਇੱਥੇ ਡਿੱਗਿਆ ਇੱਕ ਆ ਕੇ, ਵਿਚਾਲੇ ਇੱਕ ਗੋਲਾ ਆ ਕੇ ਡਿੱਗਿਆ ਇੱਧਰਲੇ ਬੰਨੇ, ਤਾਂ ਪਰ ਇਸ ਨੂੰ ਨਾਲ ਦੀ ਨਾਲ ਜਿੱਥੇ ਧੂੰਆਂ ਨਿਕਲਿਆ ਇੱਥੇ ਗੋਲਾ ਡਿੱਗਿਆ ਹੁਣ ਆ ਕੇ। ਤਾਂ ਇੱਧਰੋਂ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ, ਪਰ ਕਿਸਾਨ ਵੀ ਮੰਨਣ ਵਾਲੇ ਨਹੀਂ। ਆ ਦੇਖੋ ਇੱਥੇ ਜ਼ਬਰਦਸਤ ਬਲਾਸਟ ਹੋਇਆ ਇੱਧਰਲੇ ਬੰਨੇ, ਇੱਧਰਲੇ ਬੰਨੇ ਦੇਖੋਗੇ ਤੁਸੀਂ ਤਾਂ ਜ਼ਬਰਦਸਤ ਤਰੀਕੇ ਨਾਲ ਬਲਾਸਟ ਹੋਇਆ, ਜ਼ਬਰਦਸਤ ਤਰੀਕੇ ਦੇ ਨਾਲ ਗੋਲੇ ਸੁੱਟੇ ਜਾ ਰਹੇ ਆ। haryana police ਦੇ ਵੱਲੋਂ ਲਗਾਤਾਰ ਇਸੇ ਤਰੀਕੇ ਦੇ ਨਾਲ ਪਤਾ ਨਹੀਂ ਕਿੰਨੇ ਕੁ ਸ਼ਾਇਦ ਹਜ਼ਾਰ ਗੋਲੇ ਸੁੱਟ ਦਿੱਤੇ ਹੋਣਗੇ ਇਸੇ ਤਰੀਕੇ ਦੇ ਨਾਲ। ਪਰ ਕਿਸਾਨ ਵੀ ਉਤਸ਼ਾਹ ਕਿਸਾਨਾਂ ਦੇ ਵਿੱਚ ਵੀ ਦੇਖਣ ਵਾਲਾ। ਕਿਸਾਨ ਕਹਿੰਦੇ ਕਿ ਅਸੀਂ ਆਪਣੀਆਂ ਮੰਗਾਂ ਮਨਾਉਣ ਵਾਸਤੇ ਆਏ ਆ, ਆਪਣੀਆਂ ਮੰਗਾਂ ਆਪਣੀਆਂ ਮੰਗਾਂ ਜਿਹੜੀਆਂ ਨੇ ਮਨਾਉਣ ਵਾਸਤੇ ਆਏ ਆ ਅਸੀਂ, ਇਹ ਗੱਲ ਕਹਿੰਦੇ ਹੋਏ ਕਿਸਾਨ ਨਜ਼ਰ ਆਉਂਦੇ ਆ। ਤਾਂ ਪੂਰਾ ਇਹ ਤਸਵੀਰ ਆ, ਸਵੇਰ ਤੋਂ ਸ਼ਾਮ ਤੱਕ ਇਸੇ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲਿਆਂ ਦੀ ਵਰਖਾ ਹੁੰਦੀ ਰਹੀ ਆ, ਗੋਲਿਆਂ ਦੀ ਬੁਛਾਰਾਂ ਚੱਲਦੀਆਂ ਰਹੀਆਂ ਇਸੇ ਤਰੀਕੇ ਦੇ ਨਾਲ। ਪਰ ਕਿਸਾਨ ਇਸ ਬੰਨੇ ਦੇਖੋ, ਕਿਸਾਨਾਂ ਦਾ ਜ਼ਬਰਦਸਤ ਜੋਸ਼, ਜ਼ਬਰਦਸਤ ਉਤਸ਼ਾਹ ਕਿਸਾਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਪੂਰਾ। ਉਧਰਲੇ ਬੰਨੇ ਖੇਤ ਦੇਖੋਗੇ ਤਾਂ ਖੇਤਾਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਹੰਝੂ ਗੈਸ ਦੇ ਗੋਲੇ ਲਗਾਤਾਰ police ਸੁੱਟਦੀ ਰਹੀ ਹੈ। ਪਰ ਕਿਸਾਨ ਰਾਹ ਦੇਖ ਰਿਹਾ ਕਿ ਕੋਈ ਨਾ ਕੋਈ ਰਾਹ ਸਾਨੂੰ ਮਿਲੇ ਔਰ ਅਸੀਂ border ਕ੍ਰਾਸ ਕਰੀਏ, ਅਸੀਂ haryana border ਟੱਪ ਕੇ ਅਸੀਂ delhi ਵੱਲ ਨੂੰ ਜਾਈਏ। ਇਧਰਲੇ ਬੰਨੇ ਪੂਰਾ ਖੇਤਾਂ ਦੇ ਵਿੱਚ ਵੀ ਕਿਸਾਨ ਨਜ਼ਰ ਆਉਣਗੇ ਤੁਹਾਨੂੰ। ਤਾਂ ਦੂਸਰੇ ਬੰਨੇ ਦੇਖੋਗੇ ਤੁਸੀਂ ਤਾਂ ਇਧਰਲੇ ਬੰਨੇ ਵੀ, ਇਧਰ ਪਿਛਲਾ ਪਾਸਾ, ਇਧਰ ਵਤਨ ਇੱਕ ਵਾਰ ਕੈਮਰਾ ਘੁਮਾ ਕੇ ਜ਼ਰੂਰ ਦਿਖਾਓ ਇਸ ਬੰਨੇ ਦੀ ਪੂਰੀ ਦੀ ਪੂਰੀ ਤਸਵੀਰ ਜਿਹੜੀ ਹੈ, ਕਿਉਂਕਿ punjab ਤੇ haryana ਦੀ ਇਹ ਵੀ ਖਾਸੀਅਤ ਹੈ ਕਿ ਇੱਧਰ ਲੰਗਰ ਦੀ ਕੋਈ ਕਮੀ ਨਹੀਂ ਆਉਂਦੀ, ਰੋਟੀ ਪਾਣੀ ਦੀ ਕੋਈ ਕਮੀ ਨਹੀਂ ਆਉਂਦੀ। ਪ੍ਰਸ਼ਾਦੇ ਲੈ ਕੇ ਬਾਈ ਹੁਣ ਇੱਧਰ ਆ ਗਏ ਆ, ਇੱਧਰਲੇ ਬੰਨੇ ਲੰਗਰ ਚੱਲ ਰਿਹਾ। ਔਰ ਦੂਰ ਤੱਕ ਮਾੜਾ ਦੇਖੋ, ਇੱਧਰ ਦਿਖਾਉਣੇ ਤੁਸੀਂ, ਇੱਧਰ ਦਿਖਾਉਣੇ ਤੁਹਾਨੂੰ, ਤਾਂ ਇੱਧਰ ਦੇਖੋਗੇ ਤੁਸੀਂ ਤਾਂ ਦੂਰ ਤੱਕ ਟਰੈਕਟਰ ਟਰਾਲੀਆਂ ਦੀਆਂ ਲਾਈਨਾਂ ਇੱਥੋਂ ਸ਼ੁਰੂ ਹੋ ਜਾਂਦੀਆਂ, ਜਿਹੜੀਆਂ ਚਾਰ ਤੋਂ ਪੰਜ ਕਿਲੋਮੀਟਰ ਤੱਕ ਟਰੈਕਟਰ ਟਰਾਲੀਆਂ ਦੀਆਂ ਲਾਈਨਾਂ ਮੁੱਕਣ ਦਾ ਨਾਂ ਨਹੀਂ ਲੈਂਦੀਆਂ। ਪਰਲੇ ਬੰਨੇ ਵੀ ਤਿੰਨ ਤਿੰਨ ਲਾਈਨਾਂ ਦੇ ਵਿੱਚ ਟਰੈਕਟਰ ਖੜੇ ਆ, ਇੱਧਰਲੇ ਪਾਸੇ ਵੀ ਸੜਕ ਤੇ ਜਿੱਧਰ ਆਉਣਾ ਤੇ ਜਿੱਧਰੋਂ ਜਾਣਾ, ਦੋਵੇਂ ਬੰਨੇ ਜ਼ਬਰਦਸਤ ਤਰੀਕੇ ਦੇ ਨਾਲ ਟਰੈਕਟਰ ਟਰਾਲੀਆਂ ਲਿਆ ਕੇ ਕਿਸਾਨਾਂ ਨੇ ਲਾ ਦਿੱਤੇ ਆ। ਇੰਤਜ਼ਾਰ ਹੋ ਰਿਹਾ ਕਿ ਇਧਰੋਂ ਬੈਰੀਕੇਡ ਕੋਈ ਖਿਸਕੇ, ਕੋਈ ਟੁੱਟੇ ਬੈਰੀਕੇਡ, ਤਾਂ ਅਸੀਂ ਟਰੈਕਟਰ ਟਰਾਲੀਆਂ ਲੰਘਾ ਕੇ ਜਾਈਏ, ਪਰ ਇਸ ਵਾਰ ਸ਼ਾਇਦ ਇੰਨਾ ਸੌਖਾ ਨਹੀਂ ਹੈ। ਬੇਸ਼ੱਕ ਪਿਛਲੇ ਅੰਦੋਲਨ ਤੋਂ ਕਿਸਾਨਾਂ ਨੇ ਬਹੁਤ ਕੁਝ ਸਿੱਖਿਆ, ਪਰ ਇਸ ਵਾਰ ਇੰਨਾ ਸੌਖਾ ਨਹੀਂ ਹੋਏਗਾ ਸ਼ਾਇਦ। ਪਰ ਹੌਸਲੇ ਬਾਕਮਾਲ ਨੇ, ਹੌਸਲੇ ਬੁਲੰਦ ਆ ਕਿਸਾਨਾਂ ਦੇ। ਕਹਿੰਦੇ ਕਿ ਸਰਕਾਰ ਵੀ ਲੱਗੀ ਹੋਈ ਹੈ, ਸਰਕਾਰ ਨਾਲ ਮੱਥਾ ਲਾਇਆ ਹੋਇਆ ਕਿਸਾਨਾਂ ਨੇ। ਤਾਂ ਲਗਾਤਾਰ ਮੌਕ ਡਰਿਲ ਲਗਾਤਾਰ ਕੀਤੀ ਜਾ ਰਹੀ ਸੀ। ਮੌਕ ਡਰਿਲ ਤੋਂ ਬਾਅਦ ਹੁਣ ਇਹ ਦੇਖ ਸਕਦੇ ਹੋ ਤੁਸੀਂ ਅਭਿਆਸ ਲਗਾਤਾਰ ਇਸੇ ਤਰੀਕੇ ਨਾਲ ਜਾਰੀ ਹੈ ਔਰ ਸਵੇਰ ਤੋਂ ਸ਼ਾਮ ਤੱਕ ਕਿਸਾਨਾਂ ਨੂੰ police ਇਹੋ ਕਹਿੰਦੀ ਰਹੀ ਕਿ ਤੁਸੀਂ ਵਾਪਸ ਮੁੜ ਜਾਓ, ਵਾਪਸ ਮੁੜ ਜਾਓ। ਔਰ ਉੱਥੇ ਹੀ ਵੱਖ-ਵੱਖ ਥਾਵਾਂ ਤੇ ਹਰਿਆਣੇ ਦੇ ਵਿੱਚ ਕਿਸਾਨਾਂ ਦੇ ਉੱਪਰ ਪਾਬੰਦੀ ਲਾਈ ਜਾ ਰਹੀ ਹੈ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ। ਔਰ ਉੱਥੇ ਹੀ ਵੱਖ-ਵੱਖ ਥਾਵਾਂ ਤੇ ਪੈਟਰੋਲ ਪੰਪ ਦੇ ਉੱਪਰ ਵੀ ਕਿਹਾ ਗਿਆ ਕਿ ਅਸੀਂ ਪੈਟਰੋਲ ਜੇ ਜਾਂ ਡੀਜ਼ਲ ਕਿਸੇ ਨੇ ਟਰੈਕਟਰਾਂ ਦੇ ਵਿੱਚ ਪਾਇਆ ਜਾਂ ਕਿਸਾਨਾਂ ਦੇ ਸਾਧਨਾਂ ਦੇ ਵਿੱਚ ਪੈਟਰੋਲ ਪਾਇਆ ਤਾਂ ਫਿਰ ਖੈਰ ਨਹੀਂ। ਤਾਂ ਇਧਰੋਂ ਹੋਰ ਵੀ ਇਧਰੋਂ ਨੌਜਵਾਨ ਆ ਰਹੇ ਆ, ਇਧਰੋਂ ਇਸ ਬੰਨੇ ਦੇਖੋਗੇ ਤੁਸੀਂ, ਇਸ ਬੰਨੇ ਦੀ ਤਸਵੀਰ ਦਿਖਾਉਣੇ ਤੁਹਾਨੂੰ। ਸ਼ਾਇਦ ਕੋਈ ਫੱਟੜ ਹੋਇਆ ਇੱਕ ਨੌਜਵਾਨ ਸ਼ਾਇਦ, ਜਾਂ ਕੁਝ ਬੈਰੀਕੇਡ ਖਿੱਚ ਕੇ ਲਿਆ ਰਹੇ ਸ਼ਾਇਦ, ਤਾਂ ਇੱਕ ਫੱਟੜ ਹੋਇਆ ਕਿਸਾਨ। ਇਧਰਲੇ ਬੰਨੇ ਇੱਕ ਕਿਸਾਨ ਫੱਟੜ ਹੋਇਆ, ਤਾਂ ਇੱਕ ਕਿਸਾਨ ਫੱਟੜ ਹੋਇਆ, ਤਾਂ ਇੱਕ ਕਿਸਾਨ ਦੇ ਸੱਟ ਵੱਜੀ ਆ ਸ਼ਾਇਦ, ਇੱਕ ਕਿਸਾਨ ਫੱਟੜ ਹੋਇਆ। ਇਧਰੋਂ ਫੱਟੜ ਹੋਏ ਕਿਸਾਨ ਨੂੰ ਲਿਆਂਦਾ ਗਿਆ ਚੁੱਕ ਕੇ। ਰੱਬਾ ਖੈਰ ਕਰੀ, ਕੋਈ ਮਾੜੀ ਖਬਰ ਨਾ ਹੋਵੇ, ਇਹੋ ਅਰਦਾਸ ਕਰਦੇ ਆ ਹੱਥ ਜੋੜ ਕੇ ਰੱਬ ਦੇ ਅੱਗੇ। ਤਾਂ ਇੱਕ ਕਿਸਾਨ ਦੇ ਸ਼ਾਇਦ ਜ਼ਿਆਦਾ ਸੱਟਾਂ ਵੱਜੀਆਂ, ਗੁੱਝੀਆਂ ਸੱਟਾਂ ਸ਼ਾਇਦ, ਤਾਂ ਚੁੱਕ ਕੇ ਲਿਆਂਦਾ ਗਿਆ ਕਿਸਾਨਾਂ ਨੂੰ, ਇੱਕ ਕਿਸਾਨ ਨੂੰ। ਤਾਂ ਸ਼ਾਇਦ ਹੰਝੂ ਗੈਸ ਦੇ ਗੋਲੇ ਵੱਜੇ ਆ, ਤਾਂ ਇੱਕ ਕਿਸਾਨ ਨੂੰ ਇਧਰੋਂ ਲਿਆਂਦਾ ਗਿਆ ਚੁੱਕ ਕੇ। ਤਾਂ ਕਿਸਾਨਾਂ ਦਾ ਹੌਸਲਾ ਤੋੜਨ ਦੀ ਪੂਰੀ ਦੀ ਪੂਰੀ ਕੋਸ਼ਿਸ਼ ਦੇ ਵਿੱਚ ਆ haryana ਸਰਕਾਰ ਤੇ haryana police. ਪਰ ਇੱਥੇ ਇਕੱਠ ਹੋਇਆ ਕਿਉਂਕਿ ਮੈਂ ਇੱਕ ਟਰੱਕ ਦੇ ਉੱਪਰ ਖੜਾ, ਤਾਂ ਮੈਂ ਕੋਸ਼ਿਸ਼ ਜ਼ਰੂਰ ਕਰੂੰਗਾ ਥੱਲੇ ਜਾ ਕੇ ਦੇਖਣ ਦਾ ਕਿ ਹੋਇਆ ਕੀ ਆ। ਤਾਂ ਇੱਕ ਕਿਸਾਨ ਨੂੰ ਚੁੱਕ ਕੇ ਲਿਆਂਦਾ ਗਿਆ ਇਧਰੋਂ, ਵਿਚਾਰੇ ਦੇ ਸ਼ਾਇਦ ਜ਼ਿਆਦਾ ਗੁੱਝੀਆਂ ਸੱਟਾਂ ਲੱਗੀਆਂ, ਤਾਂ ਇਸ ਨੂੰ ਹੁਣ ਐਂਬੂਲੈਂਸ ਲਿਆਂਦੀ ਜਾ ਰਹੀ ਹੈ। ਇਧਰ ਪਿੱਛੋਂ ਐਂਬੂਲੈਂਸ ਵੱਲ ਭੱਜ ਕੇ ਗਿਆ ਇੱਕ ਬੰਦਾ, ਇਧਰ ਆ ਸਾਹਮਣੇ ਐਂਬੂਲੈਂਸ ਖੜੀ ਆ, ਇਸ ਐਂਬੂਲੈਂਸ ਦੇ ਵਿੱਚੋਂ ਲਿਆਂਦਾ ਜਾਏਗਾ ਇੱਕ ਕਿਸਾਨ ਨੂੰ। ਤਾਂ ਚੁੱਕ ਕੇ ਲਿਆਂਦਾ ਜਾ ਰਿਹਾ ਇਸ ਕਿਸਾਨ ਨੂੰ। ਇਧਰੋਂ ਆ ਨੌਜਵਾਨ ਜਿਹੜੇ ਆ ਉਹ ਚੁੱਕ ਕੇ ਲਿਆਂਦੇ ਹੋਏ ਲਿਆਉਂਦੇ ਹੋਏ ਨਜ਼ਰ ਆ ਰਹੇ ਆ। ਤਾਂ ਇੱਧਰ ਵੀ ਐਂਬੂਲੈਂਸਾਂ ਖੜੀਆਂ ਨੇ।